ਸਮਝ ਲਓ ਥਾਰੇ ਹੀ ਆ, ਮੋਹਰੋਂ ਲੈ ਕੇ ਪਿੱਛੇ ਸਟਿੱਪਣੀ ਤੱਕ ਸਾਰਾ ਕਾਲਾ ਹੀ ਆ। ਮਗਰੋਂ ਪੈਂਤੀ ਕਿੱਲੇ ਵੀ ਵੇਚਤੇ, ਘਰ ਵੀ ਵੇਚਤਾ, ਜਲੰਧਰ ਵਾਲੀਆਂ ਦੁਕਾਨਾਂ ਵੀ ਵੇਚਤੀਆਂ।
ਠੀਕ ਆ। ਉਹ ਬੱਲੇ।
ਕੈਨੇਡਾ ਦੇ ਵਿੱਚ ਰੂਲ ਆ ਨਾ,
ਕੋਠੇ ਵੀ ਦਿਖਾਉਂਗੇ।
ਉਹਦਾ ਪੀਆਰ ਲੈ ਕੇ ਗਏ ਹੋਣੇ ਫੇਰ ਤਾਂ ਇੱਥੋਂ।
ਮੰਨ ਲਾ ਕਿਉਂ ਕਨੇਡਾ 'ਚ ਰੂਲ ਨਹੀਂ ਹੈਗਾ ਆਊਗਾ।
ਹੂੰ।
ਉਹ ਕਹਿੰਦਾ ਘੁੰਮਣ ਘਾਮਣ ਨਹੀਂ, ਉਹ ਸਾਰਾ ਟੱਬਰ ਚਲ ਗਿਆ।
ਹੂੰ।
ਮੈਂ ਤਾਂ ਕਿਹਾ ਨਹੀਂ ਸੀ ਤੇ ਹਲੇ ਦੁਕਾਨਾਂ ਦਾ ਨਹੀਂ ਸੀ ਉਹਨੂੰ ਪਤਾ, ਜਲੰਧਰ ਵਾਲੀਆਂ ਉਹ ਵੀ ਗਈਆਂ।
ਹੂੰ। ਉਹ ਤੇਰੀ ਨੂੰ।
ਉਹ ਵੀ ਮੁੰਡਾ ਕਨੇਡਾ ਚੋਂ ਆਇਆ ਸੀ ਤੇ ਉਹ ਕੁੜੀ ਨੂੰ ਸੀਗੀ ਚੋਰੀ ਦੀ ਆਦਤ। ਉਹ ਹਲੇ ਇੱਧਰ ਹੀ ਮਤਲਬ ਵਿਆਹ ਹੋਏ ਨੂੰ ਥੋੜੇ ਦਿਨ ਹੋਏ ਸੀ, ਥੋੜੇ ਦਿਨਾਂ ਦੇ ਵਿੱਚ, ਪਰ ਚੋਰੀ ਦੋ ਤਿੰਨ ਵਾਰੀ ਹੋ ਗਈ। ਉਹ ਮੁੰਡੇ ਨੇ ਤਾੜ ਰੱਖੀ। ਲਓ ਜੀ, ਆਪਣੀ ਮੱਝ ਪਈ ਸੂ, ਦਿੱਤਾ ਇਹਨੇ ਕੱਟਾ। ਦੇਖ ਕਿੱਦਾਂ ਕੰਨ ਚੱਕਦਾ, ਬੇਬੀ ਬੁਆਏ। ਕੱਟਿਆਂ ਦਾ ਰਿਵਾਜ ਜਿਹਾ ਹੀ ਆ ਉੱਦਾਂ, ਪਹਿਲਾਂ ਵੀ ਸਾਡੇ ਆ ਕੱਟਾ ਹੀ ਆ ਇੱਕ, ਉਹ ਬੱਛਾ ਆ। ਕੱਟੀਆਂ ਬੱਛੀਆਂ ਆਉਂਦੀਆਂ ਜੀ, ਬੇਬੀ ਬੁਆਏ ਹੀ ਆ ਸਾਰੇ, ਕਾਲਾ ਹੀ ਆ ਉਹਦਾ ਸਾਰਾ ਹੈਗਾ ਹਨਾ। ਮੈਂ ਕਹਿੰਦਾ ਇਹਦੀ ਪੂਛ ਵੀ ਨਹੀਂ ਚਿੱਟੀ ਮਾੜੀ ਮੋਟੀ ਹੈ, ਸਾਰਾ ਹੀ ਕਾਲਾ ਆ, ਮਾੜਾ ਵੀ ਨਹੀਂ ਕਿਸੇ ਪਾਸਿਓਂ ਚਿੱਟਾ। ਇਹਦੀ ਮਾਂ ਵੀ ਸਾਰੀ ਕਾਲੀ ਆ, ਦੇਖ ਲਾ ਇਹਦੀ ਪੂਛ, ਖੁਰ, ਮੱਥਾ, ਸਾਰਾ ਕੁਛ ਕਿਸੇ ਪਾਸਿਓਂ ਵੀ ਮਤਲਬ ਇੱਕ ਚਿੱਟਾ ਨਿਸ਼ਾਨ ਵੀ ਨਹੀਂ ਹੈਗਾ। ਇੱਦਾਂ ਹੀ ਇਹਦੇ ਆ ਕੱਟੇ ਦੇ, ਸਮਝ ਲਓ ਥਾਰੇ ਹੀ ਆ, ਮੋਹਰੋਂ ਲੈ ਕੇ ਪਿੱਛੇ ਸਟਿੱਪਣੀ ਤੱਕ ਸਾਰਾ ਕਾਲਾ ਹੀ ਆ ਥਾਰ ਵਾਂਗੂ। ਆਹ ਇਹਦੇ ਬੜੇ ਭਾਈ ਦੇ ਪੂਛ ਚਿੱਟੀ ਹੈਗੀ ਇਹਦੇ, ਆਹ ਇਹਦਾ ਬੜਾ ਭਾਈ ਆ, ਇਹਦੀ ਪੂਛ ਹੈਗੀ ਚਿੱਟੀ ਥੋੜ੍ਹੀ ਜਿਹੀ। ਚਲੋ ਦਿਖਾਲਦੇ ਗਾਂਹ ਦਾ ਤੁਹਾਨੂੰ ਮੇਲਾ।
ਜਿਹੜੇ ਬਾਹਰੋਂ ਆਉਂਦੇ ਸਾਰੇ ਬੂਟੇ ਇਹ ਵੀ ਲਾਉਂਦਾ ਭੈਣ
ਜਾਣੀ ਹੁਣ ਤੇਰੇ ਪੈਸਿਆਂ ਦਾ ਮਸਲਾ ਅੜਿਆ ਆ ਹੈ ਕੰਮ ਹੱਲੇ।
ਹਾਂਜੀ ਹਾਂਜੀ।
ਚੋਦ, ਮੈਂ ਕਿਹਾ ਨਹੀਂ ਲਾਉਂਦਾ ਖਰੇ ਇਹ।
ਅੜਿਆ ਨਹੀਂ, ਯਾਨੀ ਕਿ ਹੋ ਜਾਊਗਾ ਮਤਲਬ
ਕੋਈ ਨਾ ਕੁਦਰਤੀ
ਹੂੰ
ਨੜਿਨਵੇਂ ਪਰਸੈਂਟ ਜੈਸੇ ਹੀ ਹੈ।
ਚਲ ਯਾਰ ਟੈਨਸ਼ਨ ਤਾਂ ਹੁੰਦੀ ਆ, ਇਹ ਪੈਸੇ ਕਿਹੜੇ ਥੋੜੇ ਆ, ਪੱਚੀ ਤੀਹ ਲੱਖ ਰੁਪਈਆ ਹਨਾ।
ਹੂੰ ਹੂੰ ਹੂੰ
ਪਰ ਤੂੰ ਪੱਚੀ ਤੀਹ ਲੱਖ ਨੂੰ ਰੋਨਾ ਹਨਾ।
ਹੂੰ ਹੂੰ।
ਤੂੰ ਸਾਡੇ ਬੰਦੇ ਨਾਲ, ਸਾਡੇ ਮੇਰੀ ਮਾਸੀ ਦਾ ਪਿੰਡ ਆ, ਸਾਡੀ ਰਿਸ਼ਤੇਦਾਰੀ ਆ ਉੱਥੇ, ਪਡੋ ਹੁਸ਼ਿਆਰਪੁਰ ਜ਼ਿਲ੍ਹੇ 'ਚ ਪਿੰਡ ਆ ਪਡੋਰੀ।
ਅੱਛਾ ਜੀ। ਹਾਂਜੀ।
ਹਾਂਜੀ।
ਉੱਥੇ ਜਿੱਦਾਂ ਤੇਰੀ ਮੇਰੇ ਨਾਲ ਯਾਰੀ ਹੋਵੇ, ਮੈਂ ਤੇਰੀ ਜ਼ਮੀਨ ਵਾਹੁਣਾ ਹੋਵਾਂ ਠੇਕੇ ਤੇ ਹਨਾ, ਤੂੰ ਰਹਿਣਾ ਹੋਵੇ ਬਾਹਰ।
ਹਾਂਜੀ। ਹੂੰ।
ਇੱਦਾਂ ਉਹ ਨਾ ਮੁੰਡਾ ਜ਼ਮੀਨ ਵਾਹੁੰਦਾ ਸੀਗਾ, ਜਿਹਦੀ ਜ਼ਮੀਨ ਵਾਹੁੰਦਾ ਸੀ ਉਹ ਬੰਦਾ ਰਹਿੰਦਾ ਸੀਗਾ ਇੰਗਲੈਂਡ 'ਚ, ਪੈਂਤੀ ਕਿੱਲੇ ਜ਼ਮੀਨ ਦੇ, ਤੇ ਉਹ ਸਾਡੇ ਰਿਸ਼ਤੇਦਾਰਾਂ ਦੀ ਜ਼ਮੀਨ ਵੀ ਉਹੀ ਬੰਦਾ ਵਾਹੁੰਦਾ ਸੀ, ਠੀਕ ਹੈ।
ਠੀਕ ਆ। ਅੱਛਾ। ਠੀਕ ਆ।
ਤੇ ਉਹਨੇ ਕੀ ਕੀਤਾ, ਉਹ ਜਿਹੜਾ ਉਹਨਾਂ ਉਹਨਾਂ ਪਿਆਰ ਇੰਨਾ ਪਾ ਲਿਆ ਬੰਦੇ ਨਾਲ ਇੰਗਲੈਂਡ ਵਾਲੇ ਨਾਲ
ਹੋ ਗਈ ਚਿਰ ਦੀ ਗੱਲ।
ਹੂੰ।
ਵੀ ਉਹ ਸਮਝ ਲਾ ਆਪਣੇ ਜਿਹੜੇ ਚਾਚੇ ਤਾਏ ਜਾਂ ਸਕਿਆਂ ਚੋਂ ਆ, ਉਹਨਾਂ ਨਾਲ ਵੀ ਨਹੀਂ ਇੰਨਾ ਕਰਦਾ ਸੀਗਾ ਜਿੰਨਾ ਇਹਦਾ ਕਰਦਾ ਸੀ, ਵੀ ਮਤਲਬ ਇਹਦੇ ਨਾਲ ਪਿਆਰ ਸੀ ਉਹਦਾ।
ਠੀਕ ਆ।
ਤੇ ਉਹਨੇ ਕੀ ਕੀਤਾ, ਉਹਨੇ ਇਹਨਾਂ ਨੂੰ ਪਾਵਰ ਆਫ ਅਟਾਰਨੀ ਦੇ ਦਿੱਤੀ ਬਈ ਪਤਾ ਨਹੀਂ ਕੋਈ ਉਹਦੀਆਂ ਜਲੰਧਰ ਦੁਕਾਨਾਂ ਵੀ ਸੀ ਵਿੱਚ, ਤਾਂ ਕਹਿੰਦੇ ਵੀ ਜਲੰਧਰ ਵਾਲੀਆਂ ਦੁਕਾਨਾਂ ਉਹਨੇ ਵੇਚਣੀਆਂ ਸੀਗੀਆਂ ਤਾਂ ਦਿੱਤੀ ਪਾਵਰ ਆਫ ਅਟਾਰਨੀ।
ਅੱਛਾ। ਅੱਛਾ।
ਤੇ ਉਹ ਦੇ ਕੇ ਆ ਬਾਹਰ ਨੂੰ ਚਲ ਗਿਆ। ਉਹਨੇ ਕਿਆ ਕੀਤਾ, ਜਦੋਂ ਬਾਹਰ ਨੂੰ ਚਲ ਗਿਆ ਮਗਰੋਂ ਪੈਂਤੀ ਕਿੱਲੇ ਵੀ ਵੇਚਤੇ, ਘਰ ਵੀ ਵੇਚਤਾ, ਜਲੰਧਰ ਵਾਲੀਆਂ ਦੁਕਾਨਾਂ ਵੀ ਵੇਚਤੀਆਂ।
ਹੂੰ ਠੀਕ ਆ। ਉਹ ਬੱਲੇ,
ਤੇ ਹੁਣ ਉਹਨੂੰ ਜਿਹੜਾ ਬਾਹਰ ਬੈਠਾ ਉਹਨੂੰ ਕੀ ਪਤਾ, ਉਹ ਵੇਚ ਕੇ ਸਾਰਾ ਕੁਝ ਆਪ ਕਨੇਡਾ ਨੂੰ ਚਲ ਗਿਆ, ਪੂਰਾ ਪਰਿਵਾਰ।
ਉਹਨੂੰ ਕੀ ਪਤਾ ਵਿਚਾਰੇ ਨੂੰ। ਅੱਛਾ,
ਕਿਉਂਕਿ ਕਨੇਡਾ ਦੇ ਵਿੱਚ ਰੂਲ ਆ ਨਾ,
ਕੋਠੀ ਵੀ ਦਿਖਾਉਂਗੇ।
ਉਹਦਾ ਪੀਆਰ ਲੈ ਕੇ ਗਏ ਹੋਣੇ ਫੇਰ ਤਾਂ ਇੱਥੋਂ।
ਮੰਨ ਲਾ ਕਿਉਂ ਕਨੇਡਾ 'ਚ ਰੂਲ ਨਹੀਂ ਹੈਗਾ ਵੀ ਉਹ ਜੋ ਤੁਸੀਂ ਇਨਵੈਸਟ ਕਰਦੇ ਹੋ ਤੇ ਹਾਂ ਹਾਂ ਪੀਆਰ ਮਿਲਦੀ ਆ।
ਇਨਵੈਸਟ ਕਰੋ, ਪੀਆਰ ਇੱਥੋਂ ਪੈਣੀ ਆ। ਬਿਲਕੁਲ।
ਮੈਂ ਕਿਹਾ ਕੋਠੀ ਦਿਖਾ ਵੀ ਦਊਂਗਾ, ਹਲੇ ਇਸ ਵੇਲੇ ਉੱਦਾਂ ਹੀ ਪਈ ਆ।
ਤੇ ਉਹਨਾਂ ਦੀ ਕੋਠੀ ਐਡੀ ਤਕੜੀ ਆ ਆਪਣੀ, ਜਿਹੜਾ ਬੰਦਾ ਇਹ ਕੁੰਡੀ ਮਾਰ ਕੇ ਗਿਆ ਉਹਨਾਂ ਦੀ, ਮੈਂ ਇਦਾਂ ਦੀ ਕੋਠੀ
ਅੱਛਾ, ਠੀਕ ਆ।
ਨਾਲੇ ਮੈਨੂੰ ਲੱਗਦਾ ਸਰਪੰਚ ਵੀ ਸੀਗੇ ਨਾ ਘਰੇ।
ਪਿੰਡਾਂ 'ਚ ਬਹੁਤ ਘੱਟ ਹੁੰਦੀ ਆ।
ਅੱਛਾ।
ਉਹ ਕਨੇਡਾ ਨੂੰ ਚਲ ਗਏ। ਉਹ ਬੰਦਾ ਬਾਹਰੋਂ ਫੋਨ ਕਰੇ ਇਹਨੂੰ ਹਨਾ, ਉਹ ਹੋਰ ਕਿਸੇ ਨੂੰ ਫੋਨ ਨਹੀਂ ਸੀ ਕਰਦਾ ਹੁੰਦਾ, ਇਹਨੂੰ ਹੀ ਕਰਦਾ ਹੁੰਦਾ ਸੀ, ਪਿੰਡ 'ਚ ਹੋਰ ਕਿਸੇ ਨਾਲ ਲੈਣ ਦੇਣ ਨੂੰ ਰੱਖਿਆ ਹੀ ਨਹੀਂ ਸੀ ਬਾਹਲਾ।
ਹੂੰ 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 ਠੀਕ ਆ।
ਤੇ ਉਹ ਫੋਨ ਕਰੇ, ਹੁਣ ਇਹ ਤਾਂ ਕਨੇਡਾ ਨੂੰ ਚਲ ਗਿਆ, ਫੋਨ ਕਿੱਥੋਂ ਲੱਗੇ?
ਹੂੰ
ਉਹਨੇ ਫਿਰ ਅੱਕ ਕੇ ਫੋਨ ਆਪਣੇ ਪਿੰਡ ਦੇ ਖਰੇ ਪੰਚ ਨੂੰ ਲੰਬੜ ਨੂੰ ਕੀਤਾ ਵੀ ਉਹ ਮੇਰਾ ਫੋਨ ਨਹੀਂ ਚੱਕਦਾ, ਗੱਲ ਕੀ ਆ?
ਹੂੰ
ਉਹ ਕਹਿੰਦਾ ਉਹ ਤਾਂ ਬਾਹਰ ਨੂੰ ਚਲ ਗਿਆ।
ਠੀਕ ਆ।
ਉਹ ਕਹਿੰਦਾ ਬਾਹਰ ਨੂੰ ਚਲ ਗਿਆ ਵੀ ਮੈਨੂੰ ਦੱਸਿਆ ਹੀ ਨਹੀਂ, ਵੀ ਉਹਦੇ ਚੇਤੇ ਵੀ ਘੁੰਮਣ ਘਾਮਣ ਗਿਆ ਹੋਊਗਾ।
ਹੂੰ
ਉਹ ਕਹਿੰਦਾ ਘੁੰਮਣ ਘਾਮਣ ਨਹੀਂ, ਉਹ ਸਾਰਾ ਟੱਬਰ ਚਲ ਗਿਆ।
ਹੂੰ
ਤੇ ਜਦੋਂ ਗੱਲਾਂ ਗੁੱਲਾਂ ਕਰਦੇ ਸੀਗੇ, ਗੱਲਾਂ ਗੁੱਲਾਂ ਕਰਦੇ ਜੋ ਉਹਨੇ ਦੱਸਿਆ ਵੀ ਤੈਂ ਵੀ ਆਪਣੀ ਜ਼ਮੀਨ ਵੇਚਤੀ। ਉਹ ਕਹਿੰਦਾ ਮੈਂ ਤਾਂ ਵੇਚੀ ਨਹੀਂ।
ਹੂੰ
ਲੰਬੜ ਨੇ ਉਹਨੂੰ ਕਿਹਾ ਹੋਊਗਾ, ਜਿਹੜਾ ਲੰਬੜ ਜਾਂ ਪੰਚ ਪਤਾ ਨਹੀਂ, ਆਹੋ।
ਜਿਹਨੂੰ ਵੀ ਫੋਨ ਕੀਤਾ ਸੀ ਉਹਨੇ। ਹੂੰ
ਤੇ ਉਹ ਕਹਿੰਦਾ ਮੈਂ ਤਾਂ ਵੇਚੀ ਨਹੀਂ ਜ਼ਮੀਨ।
ਠੀਕ ਆ।
ਉਹ ਕਹਿੰਦਾ ਵੀ ਨਹੀਂ, ਕਹਿੰਦਾ ਜ਼ਮੀਨ ਵੀ ਤੇਰੀ ਵੇਚ ਗਿਆ, ਘਰ ਵੀ ਵੇਚ ਗਿਆ।
ਆਹ ਵੀ ਤੂੰ ਤੂੰ ਸ਼ਾਇਦ ਤੂੰ ਹੀ ਵੇਚੀ ਹੋਊਗੀ, ਤਾਂ ਹੀ ਵੇਚੀ ਆ।
ਹਾਂ ਵੀ ਤੂੰ ਕਿਹਾ ਹੋਊਗਾ ਤਾਂ ਹੀ ਵੇਚੀ ਆ। ਉਹ ਕਹਿੰਦਾ ਮੈਂ ਤਾਂ ਕਿਹਾ ਨਹੀਂ ਸੀ।
ਹੂੰ
ਤੇ ਹਲੇ ਦੁਕਾਨਾਂ ਦਾ ਨਹੀਂ ਸੀ ਉਹਨੂੰ ਪਤਾ, ਜਲੰਧਰ ਵਾਲੀਆਂ ਉਹ ਵੀ ਗਈਆਂ।
ਉਹ ਤੇਰੀ ਨੂੰ।
ਤਾਂ ਉਹਨੇ ਜਦੋਂ ਫਿਰ ਪਤਾ ਪੁਤਾ ਕੀਤਾ, ਜਦੋਂ ਪਤਾ ਲੱਗਾ ਜਲੰਧਰ ਵਾਲੀਆਂ ਦੁਕਾਨਾਂ ਵੀ ਗਈਆਂ, ਤੇ ਕਹਿੰਦੇ ਉਹਨੂੰ ਅਟੈਕ ਹੋ ਗਿਆ।
ਅੱਛਾ,
ਹੁਣ ਉਹ ਪਿੰਡ ਦੇ ਇਹ ਗੱਲ ਕਹਿੰਦੇ ਆ ਵੀ ਅਟੈਕ ਹੋ ਗਿਆ, ਹੁਣ ਪਤਾ ਨਹੀਂ ਸੱਚੀ ਹੋਇਆ, ਲੋਕੀ ਗੱਲ ਵੀ ਬਣਾ ਲੈਂਦੇ ਹੁੰਦੇ ਆ ਵੀ ਅਟੈਕ ਹੋ ਗਿਆ, ਬਾਕੀ ਹੋ ਵੀ ਸਕਦਾ,
ਉਹ ਤੇਰੀ ਨੂੰ। ਗੱਲ ਵੀ ਬਣਾ ਲੈਂਦੇ। ਹਾਂ। ਹੂੰ
ਪਰ ਇਹ ਗੱਲ ਸੱਚੀ ਆ।
ਇੰਨਾ ਇੰਨਾ ਪੈਸਾ ਲੱਗਾ ਤਾਂ ਅਟੈਕ ਹੋ ਹੀ ਸਕਦਾ।
ਹੂੰ ਹੋ ਵੀ ਸਕਦਾ, ਕੋਈ ਇਹ ਚ ਵੱਡੀ ਗੱਲ ਥੋੜੀ ਆ।
ਤੇ ਮੁੜ ਕੇ ਅਟੈਕ ਹੋ ਗਿਆ। ਤੇ ਹੁਣ ਹੁਣ ਮੈਂ ਪਤਾ ਜਦੋਂ ਵੀ ਹਨਾ ਥੋੜੇ ਦਿਨ ਹੋਏ ਮੇਰੀ ਗੱਲ ਹੋਈ ਸੀ, ਮੈਂ ਕਿਹਾ ਉਹ ਤੁਹਾਡੇ ਕੇਸ ਦਾ ਕਿਆ ਹੋਇਆ ਜਿਹੜਾ ਤੁਹਾਡੇ ਪਿੰਡ ਕਾਂਡ ਹੋਇਆ ਸੀ, ਉਹਦਾ ਕੀ ਹੋਇਆ? ਕਹਿੰਦਾ ਹੁਣ ਇੰਨਾ ਕੁ ਪਤਾ ਲੱਗਾ ਵੀ ਉਹਨੇ ਅੱਧੇ ਪੈਸੇ ਮੋੜਤੇ ਆ
ਉਹ ਬੰਦੇ ਨੇ।
ਉਹ ਬੰਦੇ ਨੇ ਜਿਹੜਾ ਕਨੇਡਾ ਨੂੰ ਗਿਆ ਸੀ।
ਠੀਕ ਆ।
ਉਹ ਮੈਂ ਕਹਿੰਦਾ ਉਹਨੇ ਗੇਮ ਕੀਤੀ ਹੋਣੀ, ਜਿਹੜੇ ਇਨਵੈਸਟ ਕੀਤੀ ਹੋਣੀ ਆ, ਲੰਘ ਗਿਆ, ਅੱਧੇ ਕੁ ਵੇਚ ਬੂਚ ਦਿੱਤੀ ਉਹ ਪ੍ਰਾਪਰਟੀ ਜਿਹੜੀ ਖਰੀਦੀ ਉਹ, ਤੇ ਅੱਧੇ ਹਲੇ ਕਹਿੰਦੇ ਰਹਿ ਗਏ ਆ।
ਹੂੰ
ਤੇ ਪਰ ਰੌਲਾ ਇਹ ਆ ਵੀ ਜਿਹੜੀ ਉਹ ਜ਼ਮੀਨ ਵੇਚ ਕੇ ਗਿਆ ਸੀ ਉਹ ਵੀ ਸਸਤੀ ਵੇਚ ਗਿਆ ਸੀ।
ਠੀਕ ਆ।
ਹੁਣ ਜੇ ਤਾਂ ਬੰਦੇ ਦੀ ਮਿਹਨਤ ਦੀ ਕਮਾਈ ਹੁੰਦੀ, ਅਗਲਾ ਤਾਂ ਪੂਰਾ ਠੋਕ ਕੇ ਰੇਟ ਲੈਂਦਾ।
ਪੂਰਾ ਠੋਕ ਕੇ ਰੇਟ ਲੈਂਦਾ ਹੁੰਦਾ।
ਹੁਣ ਇਹਦਾ ਕਿਹੜਾ ਜ਼ੋਰ ਲੱਗਾ ਸੀ, ਇਹ ਤਾਂ ਮੁਫਤ ਦੀ ਸੀ ਤੇ ਇਹ ਸਸਤੇ ਭਾਅ ਦੇ ਗਿਆ ਸੀ।
ਹਾਂ, ਇਹ ਜ਼ੋਰ ਥੋੜੀ ਲੱਗਾ ਸੀ।
ਇਹਨੇ ਤਾਂ ਹੁਣ ਜਿੰਨੇ ਦੀ ਵੇਚੀ ਉਹਦੇ ਹਿਸਾਬ ਨਾਲ ਅੱਧ ਦਿੱਤਾ, ਹੁਣ ਸਸਤੀ ਦੇ ਗਿਆ।
ਠੀਕ ਆ, ਬਿਲਕੁਲ। ਹੂੰ
ਤੇ ਜਲੰਧਰ ਵਾਲੀਆਂ ਦੁਕਾਨਾਂ ਵੀ ਉਹਦੀਆਂ ਕਹਿੰਦੇ ਟੌਪ ਦੀਆਂ ਸੀ ਪੂਰੀਆਂ, ਮਤਲਬ ਮਹਿੰਗੇ ਏਰੀਏ 'ਚ ਸੀਗੀਆਂ।
ਠੀਕ ਆ। ਰਿਹਾ
ਹੋਰ ਤਾਂ ਛੱਡ, ਤੂੰ ਜੇ ਜ਼ਮੀਨ ਵੇਚਣੀ ਆ, ਦੁਕਾਨਾਂ ਵੇਚਣੀਆਂ, ਉਹਦਾ ਘਰ ਤਾਂ ਰਹਿਣ ਦੇ, ਆਉਣ ਜੋਗਾ ਤਾਂ ਰਹਿ ਜੂ ਉਹ, ਘਰ ਵੀ ਵੇਚਤਾ।
ਘਰ ਤਾਂ ਰਹਿਣ ਦੇ, ਆਣ ਜੋਗਾ ਤਾਂ ਰਹਿ ਜੂ ਉਹ, ਘਰ ਵੀ ਵੇਚ ਦਿੱਤਾ। ਤੇ ਉਹ ਬਾਕੀ ਜੇ ਉਹ ਬੰਦੇ ਨੂੰ ਕੋਈ ਸਦਮਾ ਲੱਗ ਸਕਦਾ ਸੀ, ਕੋਈ ਅਟੈਕ ਹੋ ਸਕਦਾ ਸੀ,
ਨਾਲੇ ਇਹ ਵੀ ਹੈ ਨਹੀਂ ਸੀ
ਹਾਂ
ਹੋ ਹੀ ਸਕਦਾ, ਇਹ ਚ ਕੋਈ ਬੜੀ ਗੱਲ ਨਹੀਂ, ਹਰ ਇੱਕ
ਟਰੈਕ
ਹੋ ਸਕਦਾ।
ਦਾ ਹੋ ਸਕਦਾ।
ਟਰੈਕਟਰ ਵੀ ਦੋ ਤਿੰਨ ਸੀਗੇ ਉਹਨਾਂ ਕੋਲ।
ਕਿਸੇ ਬੰਦੇ ਨਾਲ ਵੀ ਇੰਨਾ ਵੱਡਾ ਧੋਖਾ ਹੋਵੇ ਭਾਜੀ।
ਤੇ ਇਹ ਜਿਹੜਾ ਬੰਦਾ ਸੀ ਨਾ, ਜਿਹੜਾ ਜਿਹੜਾ ਤੁਹਾਨੂੰ ਦੱਸਦਾ ਵੀ ਸਾਡੇ ਰਿਸ਼ਤੇਦਾਰਾਂ ਦੀ ਜ਼ਮੀਨ ਵੀ ਇਹ ਵਾਹੁੰਦਾ ਰਿਹਾ ਤੇ ਜਿਹਨੇ ਕੁੰਡੀ ਮਾਰੀ ਆ, ਠੱਗੀ ਕੀਤੀ ਆ, ਤੇ ਇਹ ਇਹ ਇਕੱਲਾ ਗੰਨਾ ਬੀਜ ਦਿੰਦੇ ਸੀ, ਦੂਜੀ ਫਸਲ ਨਹੀਂ ਸੀ ਇਹਨੇ ਬੀਜਣੀ।
ਠੀਕ ਆ। ਅੱਛਾ, ਠੀਕ ਆ।
ਖੇਤੀ ਚੰਗੀ, ਮੇਰੇ ਖਿਆਲ ਸੌ ਕੁ ਕਿੱਲੇ ਦੀ ਖੇਤੀ ਕਰਦਾ ਸੀ, ਤੇ ਬਾਕੀ ਸਾਡੇ ਰਿਸ਼ਤੇਦਾਰਾਂ ਹੋਰ ਵੀ ਕਈਆਂ ਦੀ।
ਹਾਂ, ਠੀਕ ਆ।
ਤੇ ਸੌ ਕਿੱਲੇ ਦਾ ਸੌ ਹੀ ਗੰਨਾ ਹੀ ਹੁੰਦਾ ਸੀ। ਗੰਨਾ ਉਹਦਾ ਇੰਨਾ ਭਾਰਾ ਹੁੰਦਾ ਸੀ ਕਹਿਰ।
ਠੀਕ ਆ।
ਤੇ ਟਰੈਕਟਰ ਉਹਨੇ ਨਵੇਂ ਰੱਖਣੇ।
ਠੀਕ ਆ।
ਭਾਵੇਂ ਛੇ ਮਹੀਨੇ ਬਦਲੇ, ਸਾਲ ਬਾਅਦ ਬਦਲ ਦੇਵੇ, ਬਸ ਛੇ ਮਹੀਨੇ ਦਾ ਸਾਲ ਰੱਖਦਾ, ਟਰੈਕਟਰ ਨਵੇਂ ਰੱਖਦਾ ਹੁੰਦਾ ਸੀ।
ਠੀਕ ਆ।
ਤੇ ਕੋਠੀ ਪਾਈ ਉਹ ਪਿੰਡ, ਹੁਣ ਉਹ ਕੋਠੀ ਖਾਲੀ ਆ, ਕਿਉਂਕਿ ਉਹਦਾ ਚਾਚਾ ਤਾਂ ਉਹ ਦੋ ਇਕੱਠੇ ਰਹਿੰਦੇ ਸੀ।
ਪਿੰਡ ਵੜਦਿਆਂ ਨੂੰ ਹੀ ਆ ਕੋਠੀ, ਖੱਬੇ
ਅੱਛਾ।
ਤੇ ਉਹ
ਹੱਥ।
ਇਹ ਪਿੰਡ ਪਿੰਡ ਆਪਣਾ ਇਹ ਕਿਹੜਾ ਸੀਗਾ?
ਚਾਚੇ ਉਹਦੇ ਤਾਂ ਅਮਰੀਕਾ ਬਣ ਗਿਆ ਸੀ। ਪੰਡੋਰੀ ਪਿੰਡ ਆ, ਪੰਡੋਰੀ। ਹੂੰ।
ਪੰਡੋਰੀ, ਠੀਕ ਆ।
ਤੇ ਉਹ ਚਾਚਾ ਉਹਦਾ ਅਮਰੀਕਾ ਚੱਲ ਗਿਆ ਸੀ, ਇਹ ਕੁੰਡੀ ਮਾਰ ਕੇ ਕਨੇਡਾ ਜਾ ਵੜਿਆ। ਕੋਠੀ ਹੁਣ ਖਾਲੀ ਪਈ ਆ।
ਕੋਠੀ ਖਾਲੀ ਪਈ ਆ।
ਵਾਲੀਆਂ ਗੇਮਾਂ ਚੱਲਦੀਆਂ ਇੱਥੇ, ਚੱਲਣਾ ਕਿਆ।
ਹੁਣ ਤੇਰਾ ਤਾਂ ਤੇਰਾ ਤਾਂ ਪੈਂਤੀ ਲੱਖ, ਉਹਦੇ ਨਾਲ ਪੈਂਤੀ ਕਿੱਲੇ ਆ। ਤੇਰਾ ਹਜੇ ਪੱਚੀ ਲੱਖ ਆ, ਉਹਦੇ ਪੈਂਤੀ ਕਿੱਲੇ ਆ, ਦਸ ਦੁਕਾਨਾਂ।
ਹੂੰ ਹੂੰ
ਪਰ ਗੱਲ ਤਾਂ ਇਹ ਆ, ਆਪਾਂ ਨੂੰ ਉਹਨਾਂ ਥੋੜੀ ਮਤਲਬ, ਆਪਾਂ ਨੂੰ ਤਾਂ ਆਪਣੇ ਪੱਚੀ ਲੱਖ ਨਾਲ ਭਾਇਆ ਹਨਾ।
ਆਪਾਂ ਨੂੰ ਆਪਣੇ ਪੈਸਿਆਂ ਦਾ ਮਤਲਬ ਆ, ਆਪਣੀ ਚੀਜ਼ ਨਾਲ ਮਤਲਬ ਆ।
ਉਹਦੇ ਕੋਲ ਤਾਂ ਹੋਰ ਪ੍ਰਾਪਰਟੀ ਵੀ ਹੋਊਗੀ, ਸਾਡੇ ਕੋਲ ਤਾਂ ਇਹੀ ਪੱਚੀ ਲੱਖ ਸੀ। ਪਰ ਜੇ
ਹੂੰ।
ਮੈਂ ਉਹ ਠੀਕ ਆ।
ਕਿਸੇ ਬੰਦੇ ਨੇ ਤੁਹਾਡੇ ਤੇ ਯਕੀਨ ਕੀਤਾ, ਤੁਸੀਂ ਇਹ ਕੰਮ ਨਾ ਕਰੋ ਹਨਾ। ਹੁਣ ਭਾਵੇਂ ਉਹ ਉਹਦੇ ਪੈਸੇ ਮੋੜ ਵੀ ਦੇਵੇ, ਪਰ ਉਹ ਗੱਲ ਥੋੜ੍ਹੀ ਬਣਨੀ ਹੈ। ਦੇਖੋ, ਬੰਦੇ ਨੇ ਆਪਣੇ ਜਿਹਨੇ ਪੈਂਤੀ ਕਿੱਲੇ ਜ਼ਮੀਨ ਦੇ ਬਣਾਏ ਸੀ, ਉਹਨੂੰ ਸ਼ੌਂਕ ਹੋਊਗਾ ਜ਼ਮੀਨ ਦਾ, ਤਾਂ ਹੀ ਬਣਾਏ ਸੀ, ਕਿਉਂਕਿ ਉਸ ਬੰਦੇ ਦੀ ਕਹਿੰਦੇ ਪਹਿਲਾਂ ਜੱਦੀ ਜ਼ਮੀਨ ਹੈ ਨਹੀਂ ਸੀਗੀ। ਜਿਹਦੀ ਜ਼ਮੀਨ ਵੇਚੀ ਆ, ਉਹ ਸਾਰੀ ਉਹਨੇ ਮੁੱਲੇ ਲਈ ਸੀਗੀ। ਉਹਨੂੰ ਸ਼ੌਂਕ ਹੋਊਗਾ ਹੈ ਨਾ। ਬੇਸ਼ੱਕ ਉਹ ਦੁਬਾਰਾ ਵੀ ਲੈ ਸਕਦਾ ਹੋਵੇ, ਭਾਵੇਂ ਉਹਦੇ ਕੋਲ ਪੈਸੇ ਹੋਣ ਹੈ ਨਾ, ਅਤੇ ਚਾਹੇ ਬੰਦਾ ਸਾਰੇ ਪੈਸੇ ਵੀ ਅਗਾਂਹ ਮੋੜ ਦੇਵੇ, ਪਰ ਜਿਹੜਾ ਉਹਦਾ ਸ਼ੌਂਕ ਸੀਗਾ ਉਹ ਜਾਂ ਜਿੱਦਾਂ ਜੇ ਸ਼ੌਂਕ ਨਾਲ ਉਹਨੇ ਬਣਾਈ ਸੀ ਚੀਜ਼, ਉਹ ਥੋੜ੍ਹੀ ਉਹਦਾ ਰਹਿ ਗਿਆ। ਉਸ ਬੰਦੇ ਦੀ ਥੋੜ੍ਹੀ ਗਲਤੀ ਇਹ ਆ, ਮੈਂ ਕਹਿੰਦਾ ਵੀ ਉਹਨੇ ਆਪਣੇ ਪਰਿਵਾਰ 'ਤੇ ਸ਼ਾਇਦ ਯਕੀਨ ਕਰਦਾ, ਆਪਣੇ ਉਹਦੇ ਕੋਈ ਸਕੇ ਵੀ ਤਾਂ ਹੋਣੇ ਚਾਚੇ ਤਾਏ ਪਿੰਡ ਦੇ ਵਿੱਚ, ਉਹਨਾਂ 'ਤੇ ਪਾਵਰ ਆਫ ਅਟਾਰਨੀ ਉਹਨਾਂ ਨੂੰ ਦੇ ਦਿੰਦਾ। ਮੰਨ ਲਓ ਉਹਨਾਂ ਦੇ ਮਨ 'ਚ ਵੀ ਹੇਰਾਫੇਰੀ ਆ ਜਾਂਦੀ ਹੈ ਨਾ। ਅਤੇ ਪਰ ਫਿਰ ਵੀ ਉੱਥੇ ਬੰਦਾ ਕਹਿਣ ਜੋਗਾ ਸੀਗਾ, ਕਿਉਂਕਿ ਜਦੋਂ ਇੱਕ ਪਰਿਵਾਰ ਹੁੰਦਾ ਨਾ, ਉਹਦੇ ਵਿੱਚ ਚਾਚੇ ਤਾਏ ਹੋਰ ਬਾਕੀ ਦੇ ਹੁੰਦੇ ਆ, ਜਾਂ ਆਪਣੀਆਂ ਰਿਸ਼ਤੇਦਾਰੀਆਂ ਸਾਰੀਆਂ ਸਾਂਝੀਆਂ ਹੁੰਦੀਆਂ ਹੈ ਨਾ, ਮਤਲਬ ਕੋਈ ਕਹਿਣ ਵਾਲਾ ਵਿੱਚ ਹੁੰਦਾ ਆ। ਹੁਣ ਜਿਹੜਾ ਤੀਜਾ ਬੰਦਾ ਪਿੰਡ 'ਚੋਂ ਸੀ ਹੈ ਨਾ, ਉਹ ਜ਼ਮੀਨ ਵਾਹੁੰਦਾ ਸੀ ਉਹਦੀ ਠੇਕੇ 'ਤੇ। ਹੁਣ ਉਹਦੇ ਉਹਨੂੰ ਵਿੱਚ ਉਹ ਕਿਹਨੂੰ ਬਿਠਾਲੇ, ਕਿਹਨੂੰ ਕਹੇ ਹੈ ਨਾ। ਕੋਈ ਉਹਦੀ ਉਹਨਾਂ ਰਿਸ਼ਤੇਦਾਰੀ ਸਾਂਝੀ ਨਹੀਂ ਸੀ, ਕੋਈ ਉਹਦੇ ਮਤਲਬ ਟੱਬਰ 'ਚੋਂ ਨਹੀਂ ਸੀਗਾ ਵੀ ਜਿਹੜਾ ਕਿਸੇ ਆਪਣੇ ਚਾਚੇ ਤਾਏ ਨੂੰ ਕਹਿ ਦੇਵੇ ਵੀ ਭਾਈ ਇਹਨੂੰ ਕਹੋ ਮੇਰੇ ਨਾਲ ਆਹ ਕੰਮ ਮਾੜਾ ਕੀਤਾ। ਹੁਣ ਇੱਥੇ ਤਾਂ ਵਿੱਚ ਵੀ ਨਹੀਂ ਕਿਸੇ ਨੂੰ ਪਾ ਸਕਦਾ, ਕਿਉਂਕਿ ਉਹ ਹੋਰ ਪਰਿਵਾਰ ਆ, ਉਹ ਹੋਰ ਪਰਿਵਾਰ ਆ ਹੈ ਨਾ, ਅਤੇ ਉਹਨਾਂ ਦੀ ਕੋਈ ਸਾਂਝ ਹੀ ਨਹੀਂ ਸੀਗੀ ਵੈਸੇ ਤਾਂ। ਪਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦਾ ਵੀ ਪਾਵਰ ਆਫ ਅਟਾਰਨੀ ਦੇਣ ਵੇਲੇ ਇੱਕ ਗੱਲ ਦਾ ਖਿਆਲ ਜ਼ਰੂਰ ਰੱਖੋ ਵੀ ਜਿਸ ਕੰਮ ਲਈ ਦੇਣੀ ਆ, ਸਪੈਸ਼ਲ ਉਸ ਕੰਮ ਲਈ ਦੇ ਦਿਓ। ਪੂਰੀ ਜਨਰਲ ਪਾਵਰ ਆਫ ਅਟਾਰਨੀ ਨਾ ਦਿਓ। ਸਪੈਸ਼ਲ ਦੋ ਪਾਵਰ ਆਫ ਅਟਾਰਨੀਆਂ ਹੁੰਦੀਆਂ, ਇੱਕ ਹੁੰਦੀ ਜਨਰਲ, ਇੱਕ ਹੁੰਦੀ ਹੈ ਸਪੈਸ਼ਲ। ਸਪੈਸ਼ਲ ਉਹ ਹੁੰਦੀ ਹੈ ਜਿਹਦੇ ਵਿੱਚ ਲਿਖਿਆ ਜਾਂਦਾ ਵੀ ਇਹ ਇਸ ਕੰਮ ਲਈ ਦਿੱਤੀ ਆ, ਬਸ ਇਹੀ ਬੰਦਾ ਕੰਮ ਕਰ ਸਕਦਾ, ਹੋਰ ਨਹੀਂ ਕੁਛ ਕਰ ਸਕਦਾ। ਇੱਕ ਹੁੰਦੀ ਜਨਰਲ। ਚਲੋ ਜਨਰਲ ਵੀ ਕਈ ਵਾਰੀ ਦੇਣੀ, ਮੇਰੇ ਖੁਦ ਕੋਲ ਮੇਰੇ ਕੋਲ ਤਿੰਨ ਪਾਵਰ ਆਫ ਅਟਾਰਨੀ ਆਇਆ, ਅਤੇ ਉਹ ਉਹਦੇ ਵਿੱਚੋਂ ਦੋ ਤਾਂ ਜਨਰਲ ਹੀ ਆ, ਕਿਉਂਕਿ ਉਹਨਾਂ ਦਾ ਕੇਸ ਸੀਗਾ, ਉਹ ਕੇਸ ਮੈਂ ਲੜਦਾ ਸੀਗਾ ਅਤੇ ਫਿਰ ਸਾਈਨ ਸੂਨ ਕਰਨੇ ਪੈਂਦੇ ਸੀ ਵਕੀਲਾਂ ਨੂੰ, ਸੌ ਸੀ ਉਹ ਮੈਨੂੰ ਜਾਣੀ ਕਿ ਇੱਕ ਦੂਜੀ ਗੱਲ ਇਹ ਆ ਵੀ ਯਕੀਨ ਸੀਗਾ, ਅਗਲੇ ਮੈਨੂੰ ਜਨਰਲ ਦੇ ਗਏ ਹੈ ਨਾ ਪਾਵਰ ਆਫ ਅਟਾਰਨੀ, ਗੱਲ ਮੁੱਕ ਗਈ। ਅਤੇ ਉਹ ਛੇ ਸੱਤ ਸਾਲ ਹੋ ਗਏ ਮੇਰੇ ਕੋਲ ਹੁਣ ਵੀ ਆ ਹੈ ਨਾ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਮੈਂ ਹੁਣ ਉਹਨਾਂ ਨਾਲ ਫਰੋਡ ਕਰ ਲਾਂ।
ਖਾਨਦਾਨੀ ਇੱਥੋਂ ਪਛਾਣ ਹੁੰਦੀ ਆ। ਕਹਿੰਦੇ ਖਾਨਦਾਨ, ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਯਾਰੀ ਵੀ ਲਾਓ ਤਾਂ ਆਪਣੇ ਨਾ ਬਰਾਬਰ ਦੇ ਖਾਨਦਾਨੀ ਬੰਦੇ ਨਾਲ ਲਾਓ। ਖਾਨਦਾਨੀ ਬੰਦੇ ਕਦੇ ਇਹੋ ਜਿਹਾ ਕੰਮ ਕਰਦੇ ਨਹੀਂ, ਅਤੇ ਜਿਹੜੇ ਮਾੜੇ ਬੰਦੇ ਆ ਉਹ ਭਾਵੇਂ ਕਿਸੇ ਮੁਲਕ 'ਚ ਚਲ ਜਾਣ, ਉਹ ਆਪਣੇ ਹਰਕਤਾਂ ਤੋਂ ਹਟ ਨਹੀਂ ਸਕਦੇ, ਬਾਜ਼ ਨਹੀਂ ਆ ਸਕਦੇ। ਜਿਹੜੇ ਮਰਜ਼ੀ ਮੁਲਕ ਚੰਦ 'ਤੇ ਭੇਜ ਦਿਓ ਉਹਨਾਂ ਨੂੰ ਬੇਸ਼ੱਕ, ਕਿਉਂਕਿ ਉਹਨਾਂ ਨੂੰ ਆਦਤ ਹੁੰਦੀ ਆ। ਹੁਣ ਆਦਤ ਦੀ ਤੁਹਾਨੂੰ ਮੈਂ ਗੱਲ ਦੱਸਦਾ। ਸਾਡੇ ਇੱਥੇ ਇੱਕ ਮੁੰਡੇ ਦਾ ਵਿਆਹ ਹੋਇਆ ਅਤੇ ਉਹ ਵੀ ਮੁੰਡਾ ਕਨੇਡਾ 'ਚੋਂ ਆਇਆ ਸੀ, ਪੂਰੀ ਫੈਮਿਲੀ ਕਨੇਡਾ 'ਚੋਂ ਆਈ ਹੋਈ ਸੀ। ਅਤੇ ਉਹ ਕੁੜੀ ਜਿਹਨਾਂ ਵਿਆਹ ਹੋਇਆ, ਦੇਖ ਲਾ, ਉਹਨੀ ਮੁੰਡੇ ਵਾਲਿਆਂ ਨੇ ਕੁਛ ਨਹੀਂ ਲਿਆ ਉਹਨਾਂ ਤੋਂ, ਕੁੜੀ ਵਾਲਿਆਂ ਤੋਂ, ਵੀ ਬਸ ਸਾਨੂੰ ਕੁੜੀ ਚਾਹੀਦੀ ਆ, ਮਤਲਬ ਚੰਗਾ ਪਰਿਵਾਰ ਮਿਲ ਜਾਵੇ। ਪਰ ਹੁਣ ਵਿੱਚ ਤਾਂ ਕੋਈ ਨਹੀਂ ਵੜਿਆ ਹੁੰਦਾ। ਉਹ ਰੱਪੜ ਕੀ ਪਿਆ, ਜਿਹੜੀ ਕੁੜੀ ਸੀਗੀ, ਕੁੜੀ ਕੀ ਉਹ ਪੂਰੇ ਟੱਬਰ ਨੂੰ ਕਹਿੰਦੇ ਚੋਰੀ ਦੀ ਆਦਤ ਸੀਗੀ, ਹੈ ਨਾ। ਜਿਹੜੀ ਆਦਤ ਆ ਉਹ ਹੁਣ ਹਟਦੀ ਨਹੀਂ ਬੰਦੇ ਦੀ, ਚਾਹੇ ਜੋ ਮਰਜ਼ੀ ਕਰ ਲਓ। ਅਤੇ ਉਹ ਕੁੜੀ ਨੂੰ ਸੀਗੀ ਚੋਰੀ ਦੀ ਆਦਤ, ਉਹ ਜਦੋਂ ਵਿਆਹ ਕੇ ਆ ਗਈ ਤਾਂ ਇੱਥੇ ਇਹਨਾਂ ਦੇ ਘਰ ਸਮਾਨ ਚੋਰੀ ਹੋਣ ਲੱਗ ਪਿਆ। ਜਦ ਕਿ ਉਹਨੂੰ ਤੰਗੀ ਨਹੀਂ ਸੀ ਕਿਸੇ ਗੱਲ ਦੀ, ਪੈਸੇ ਤਾਂ ਉਹਦੇ ਕੋਲ ਵਾਧੂ ਰਹਿੰਦੇ ਸੀ ਕੁੜੀ ਕੋਲ, ਹੈ ਨਾ। ਪਰ ਰੌਲਾ ਤਾਂ ਇਹ ਸੀਗਾ ਵੀ ਉਹਨੂੰ ਆਦਤ ਸੀਗੀ, ਉਹ ਆਦਤ ਦੀ ਉਹ ਮਜਬੂਰ ਸੀ ਵੀ ਉਹਨੂੰ ਜਿੱਦਾਂ ਹੁਣ ਕਹਿ ਲਓ ਵੀ ਆਦਤ ਪਈ ਹੋਈ ਸੀ ਵੀ ਚੀਜ਼ ਚੱਕਣੀ ਚੱਕਣੀ ਆ। ਅਤੇ ਉਹ ਦੋ ਤਿੰਨ ਚੀਜ਼ਾਂ ਜਿੱਦਾਂ ਸੋਨੇ ਦੀਆਂ ਚੋਰੀ ਹੋ ਗਈਆਂ। ਹਲੇ ਇੱਧਰ ਹੀ ਮਤਲਬ ਵਿਆਹ ਹੋਏ ਨੂੰ ਥੋੜ੍ਹੇ ਦਿਨ ਹੋਏ ਸੀ, ਥੋੜ੍ਹੇ ਦਿਨਾਂ ਦੇ ਵਿੱਚ ਹੀ। ਹੁਣ ਨਵਾਂ ਨਵਾਂ ਵਿਆਹ ਹੋਇਆ, ਕੋਈ ਉਹ 'ਤੇ ਵਿਚਾਰਾ ਸ਼ੱਕ ਵੀ ਨਹੀਂ ਕਰਦਾ। ਅਗਲਾ ਕਹਿੰਦਾ ਯਾਰ ਇਹਨੇ ਇਹਨੂੰ ਕੀ ਲੋੜ ਆ ਕਰਨ ਦੀ, ਹੈ ਨਾ, ਵੀ ਇਹਨੂੰ ਕਿਹੜੀ ਕਿਸੇ ਗੱਲ ਦੀ। ਅਗਲੇ ਪਹਿਲੀ ਗੱਲ ਤਾਂ ਇੱਕ ਹੁੰਦੀ ਵੀ ਜੇ ਬੰਦੇ ਤੰਗੀ ਰੱਖੀ ਹੋਵੇ, ਬੰਦਾ ਤਾਂ ਹੀ ਕਹਿੰਦਾ ਵੀ ਇਹ ਚੋਰੀ ਕਰੂਗੀ। ਅਤੇ ਉਹ ਜਦ ਉਹਨੂੰ ਤੰਗੀ ਨਹੀਂ ਸੀ ਕਿਸੇ ਗੱਲ ਦੀ ਤਾਂ ਆਪ ਹੀ ਅਗਲੇ ਨੇ ਕਿਸੇ ਨੇ ਸ਼ੱਕ ਕਾਹਤੇ ਕਰਨਾ, ਹੈ ਨਾ। ਦੂਜੀ ਗੱਲ, ਅੱਜ ਕੱਲ੍ਹ ਕੁੜੀਆਂ ਦਾ ਸੁਪਨਾ ਹੋਵੇ ਸਾਡਾ, ਹੈ ਨਾ, ਵਿਆਹ ਕਨੇਡਾ 'ਚ ਹੋਵੇ, ਅਤੇ ਉਹਦਾ ਕੁੜੀ ਦਾ ਵਿਆਹ ਵੀ ਕਨੇਡਾ 'ਚ ਹੋਇਆ ਸੀ, ਤਾਂ ਉਹਨੂੰ ਕੀ ਲੋੜ ਹੈ ਕਿਸੇ ਨੂੰ, ਯਾਨੀ ਕਿ ਸ਼ੱਕ ਹੀ ਨਹੀਂ ਸੀ ਉਹ 'ਤੇ ਵੀ ਚੋਰੀ ਕਰੂਗੀ। ਪਰ ਚੋਰੀ ਦੋ ਤਿੰਨ ਵਾਰੀ ਹੋ ਗਈ। ਉਹ ਮੁੰਡੇ ਨੇ ਤਾੜ ਰੱਖੀ ਅਤੇ ਹੈ ਨਾ, ਹੁਣ ਜਦੋਂ ਦੋ ਤਿੰਨ ਵਾਰੀ ਘਰ ਦੇ ਵਿੱਚ ਚੋਰੀ ਹੋ ਜਾਵੇ ਵਿਆਹ ਤੋਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ, ਹਲੇ ਇੱਧਰ ਹੀ ਸੀ, ਹਲੇ ਬਾਹਰ ਬੂਹਰ ਨਹੀਂ ਸੀ ਲੰਘੇ, ਤਾਂ ਉਹਨੇ ਤਾੜ ਰੱਖੀ। ਅਤੇ ਜਦੋਂ ਨਾ ਤੀਜੀ ਕੁ ਵਾਰੀ, ਤੀਜੀ ਚੌਥੀ ਕੁ ਵਾਰੀ ਹੋਈ, ਅਤੇ ਉਹਨੇ ਕੁਛ ਨਹੀਂ ਕਿਹਾ। ਉਹਨੇ ਬਾਅਦ ਵਿੱਚ ਨਾ ਆਪਣੀ ਘਰਵਾਲੀ ਦੇ ਕੱਪੜੇ ਕੁੱਪੜੇ ਫੋਲੇ, ਪਰਸ ਫੋਲਿਆ, ਉਹਦੀ ਅਲਮਾਰੀ 'ਚੋਂ ਮਤਲਬ ਸਾਰੇ ਫੋਲਿਆ ਫਾਲਿਆ, ਉਹਦੀ ਅਲਮਾਰੀ 'ਚੋਂ ਮਤਲਬ ਸੋਨੇ ਦਾ ਬਰੈਸਲੇਟ ਜਿਹਾ ਨਿਕਲਿਆ। ਉਹ ਫੇਰ ਨਾ ਉਹਨੂੰ ਯਕੀਨ ਹੋਵੇ ਯਾਰ ਵੀ ਇਹਨੇ ਕੀ ਕਰਨਾ, ਕਾਹਤੇ ਕਰਨਾ, ਹੈ ਨਾ। ਅਤੇ ਉਹਨੇ ਫੇਰ ਚਲੋ ਕਹਿੰਦੇ ਸ਼ਾਇਦ ਭੁਲੇਖਾ ਲੱਗ ਗਿਆ ਹੋਊ, ਉਹਨੇ ਇੱਦਾਂ ਹੀ ਰੱਖ ਦਿੱਤਾ। ਅਤੇ ਚਲੋ ਉਹਨੇ ਨਾ ਸਾਰਿਆਂ ਨੇ ਪੁੱਛਿਆ ਗਿੱਛਿਆ ਵੀ ਕਿੱਥੇ ਗਿਆ, ਕੌਣ ਆ, ਕਿੱਦਾਂ, ਹੈ ਨਾ। ਉਹ ਕਹਿੰਦੇ ਨਹੀਂ, ਹੈ ਨਾ। ਫਿਰ ਸਾਰਿਆਂ ਨੇ ਕਿਹਾ ਚਲੋ ਆਪਣੇ ਉਹ ਨਾ ਵੀ ਕੱਪੜਿਆਂ ਕੁੱਪੜਿਆਂ ਦੇ ਨਾਲ ਨਾ ਕਿਤੇ ਡਿੱਗ ਪਿਆ ਹੋਵੇ, ਜਾਣੀ ਕਿ ਉਹਨਾਂ ਨੂੰ ਸ਼ੱਕ ਹੀ ਨਹੀਂ ਉਹ 'ਤੇ ਹੋਇਆ ਵੀ ਇਹ ਕਰ ਹੀ ਨਹੀਂ ਸਕਦੀ, ਵੀ ਸ਼ਾਇਦ ਕਿਤੇ ਕੱਪੜਿਆਂ ਤਹਿ ਤੂੰ ਲਾਉਂਦੀ ਹੋਵੇ, ਵਿੱਚ ਆ ਗਿਆ ਹੋਵੇ। ਚਲੋ ਉਹਨੇ ਫੇਰ ਉਹ ਨਾ ਉਹ ਕਹਿੰਦੇ ਜੀ ਉਹਨੂੰ ਬਹਾਨੇ ਜਿਹੇ ਨਾਲ ਉਹਨੇ ਕਿਹਾ ਵੀ ਤੂੰ ਵੀ ਆਪਣੀ ਨਾ, ਸਾਰਿਆਂ ਨੇ ਆਪਣੀ ਜਾਣ ਕੇ ਅਲਮਾਰੀਆਂ ਜਿਹੀਆਂ ਫੋਲੀਆਂ, ਅਤੇ ਉਹਨੂੰ ਵੀ ਕਿਹਾ ਆਪਣੇ ਮਾੜੇ ਜਿਹੇ ਕੱਪੜਿਆਂ ਦੀ ਤਹਿ ਤੂਹਾਂ ਖੋਲ੍ਹ ਕੇ ਦੇਖ।
ਵੀ ਸ਼ਾਇਦ। ਅਤੇ ਜਦੋਂ ਤੈਂ ਹੁਣ ਰੱਖਿਆ ਸੀ, ਪਤਾ ਹੀ ਸੀ, ਅਤੇ ਉਹਦੇ ਸਾਹਮਣੇ ਜਦੋਂ ਖੋਲ੍ਹੀ ਤਾਂ ਵਿੱਚੋਂ ਚੈਨ ਡਿੱਗੀ ਹੈ ਨਾ, ਪਰ ਫਿਰ ਵੀ ਉਹਨੇ ਉਹਨੂੰ ਕੁਛ ਨਹੀਂ ਕਿਹਾ, ਜਾਣੀ ਕਿ ਉਹਨਾਂ ਨੂੰ ਸ਼ੱਕ ਫੇਰ ਵੀ ਨਹੀਂ ਸੀਗਾ। ਅਗਲੇ ਕਹਿੰਦੇ ਵੀ ਚੱਲ ਸ਼ਾਇਦ ਗਲਤੀ ਨਾਲ ਆ ਗਿਆ ਹੋਵੇ। ਫਿਰ ਜਦੋਂ ਹੈ ਨਾ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਪੈਸੇ ਨਿਕਲੇ। ਉਹ ਮੁੰਡਾ ਜਿੱਦਾਂ ਤਾੜ ਪੂਰੀ ਰੱਖਦਾ ਸੀ, ਉਹਨੇ ਕੀ ਕੀਤਾ, ਨਵੇਂ ਨੋਟ ਸੀਗੇ, ਨਵੇਂ ਨੋਟ 'ਤੇ ਸੀਰੀਅਲ ਨੰਬਰ ਸੀਗੇ, ਅਤੇ ਉਹ ਪੈਸੇ ਜਦੋਂ ਨਿਕਲੇ, ਉਹਨੇ ਪੈਸੇ ਮੁੜ ਕੇ ਫੇਰ ਤਲਾਸ਼ੀ ਲਈ ਆਪਣੀ ਘਰ ਵਾਲੀ ਦੀ ਅਲਮਾਰੀ ਦੀ। ਉਹ ਜਦੋਂ ਦੇਖਿਆ ਤਾਂ ਉਹੀ ਪੈਸੇ ਫੇਰ ਉਹਦੀ ਅਲਮਾਰੀ 'ਚ। ਜਦੋਂ ਦੇਖਿਆ ਉਹਦੀ ਅਲਮਾਰੀ 'ਚ ਪੈਸੇ ਆ, ਤਾਂ ਫੇਰ ਉਹਨੂੰ ਕਿਹਾ ਵੀ ਆਹ ਪੈਸੇ ਤੇਰੀ ਅਲਮਾਰੀ 'ਚ ਕਿੱਦਾਂ ਆ ਗਏ? ਉਹ ਮੁੱਕਰ ਗਈ, ਉਹਨੇ ਕੀ ਮੰਨਣਾ ਸੀ, ਪਰ ਉਹਨੂੰ ਪਤਾ ਲੱਗ ਗਿਆ ਸੀ ਵੀ ਹੁਣ ਮੇਰੇ 'ਤੇ ਸ਼ੱਕ ਹੋ ਗਿਆ ਇਹਨਾਂ ਨੂੰ। ਪਰ ਇਹਨੇ ਦੇਖਿਆ ਵੀ ਇਹਨੇ ਕੋਈ ਗੱਲ ਨਹੀਂ ਕੀਤੀ, ਇਹਨਾਂ ਨੂੰ ਪਤਾ ਸੀ ਵੀ ਐਵੇਂ ਪੰਗਾ ਲਿਆ, ਇੱਥੇ ਕੋਈ ਕੇਸ ਕੂਸ ਕਰਤਾ, ਅਸੀਂ ਸਾਰੇ ਇੱਥੇ ਵੱਝ ਜਾਂਗੇ। ਉਹ ਚੁੱਪ ਕਰਕੇ ਬਾਹਰ ਨੂੰ ਚੱਲ ਗਏ ਸਾਰੇ। ਬਾਹਰ ਜਾ ਕੇ ਫਿਰ ਉਹਨੇ ਪੇਪਰ ਨਹੀਂ ਭਰੇ। ਫਿਰ ਉਹਨੇ ਉੱਧਰੋਂ ਹੀ ਕਹਿ ਦਿੱਤਾ ਵੀ ਮੰਨ ਲਓ ਅਸੀਂ ਡਿਵੋਰਸ ਲੈਣਾ ਹੈ ਨਾ। ਇਹ ਬਥੇਰਾ ਰੌਲਾ ਰੂਲਾ ਪਾ ਹਟੇ। ਉਹ ਕਹਿੰਦੇ ਨਹੀਂ ਵੀ ਹੁਣ ਨਹੀਂ, ਮਾਫੀਆਂ ਵੀ ਮੰਗ ਹਟੇ ਵੀ ਸਾਡੀ ਕੁੜੀ ਤੋਂ ਗਲਤੀ ਹੋ ਗਈ, ਇੱਦਾਂ ਹੋ ਗਈ ਹੈ ਨਾ। ਤਾਂ ਪਰ ਉਹ ਕਹਿੰਦੇ ਨਹੀਂ, ਜੇ ਮਤਲਬ ਹੁਣੇ ਇਹ ਦੂਜਾ ਤਾਂ ਅਗਾਂਹ ਸਾਰੀ ਜ਼ਿੰਦਗੀ ਕਿੱਦਾਂ ਕੱਟਣੀ ਆ, ਹੈ ਨਾ। ਫਿਰ ਉਹਨਾਂ ਨੂੰ ਪੈਸੇ ਪੂਸੇ ਇੱਦਾਂ ਦਿੱਤੇ, ਕਾਫੀ ਉਹਨਾਂ ਨੂੰ ਦੇਣੇ ਪਏ, ਮਤਲਬ ਵਿਆਹ ਦਾ ਖਰਚਾ ਖੁਰਚਾ ਉਹ 'ਤੇ ਦੇਣਾ ਪੈਣਾ ਸੀ, ਹੈ ਨਾ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਡਾ ਨਿਬੜ ਜਾਵੇ, ਕਿਸੇ ਤਰ੍ਹਾਂ ਨਿਬੜ ਜਾਵੇ। ਅਤੇ ਫਿਰ ਉਹਦਾ ਜਿਹੜਾ ਉਹਨਾਂ ਦਾ ਅਗਾਂਹ ਪ੍ਰਾਹੁਣਾ ਸੀਗਾ, ਉਹਦਾ ਮੈਨੂੰ ਫੋਨ ਆਇਆ ਵੀ ਤੇਰਾ ਕੋਈ ਵਾਕਫ ਹੈਗਾ ਇਸ ਏਰੀਏ 'ਚ? ਅਤੇ ਕੋਈ ਨਾ ਕੋਈ ਵਾਕਫ ਆਪਣਾ ਕੋਈ ਨਾ ਕੋਈ ਨਿਕਲ ਆਉਂਦਾ ਅਗਾਂਹ ਤੋਂ ਅਗਾਂਹ। ਅਤੇ ਉੱਥੇ ਆਪਣਾ ਚਲੋ ਵਾਕਫ ਸੀਗਾ ਬੰਦਾ, ਅਤੇ ਉੱਥੇ ਫਿਰ ਮਤਲਬ ਐਸ ਐਚ ਓ ਨਾਲ ਗੱਲ ਕੀਤੀ, ਉਸ ਏਰੀਏ ਦਾ ਜਿੱਦਾਂ ਮੋਹਤਬਰ ਬੰਦਾ, ਜਿੱਦਾਂ ਕਹਿ ਲਓ ਲੀਡਰ ਬੰਦਾ ਸੀ, ਉਹਨੂੰ ਵਿੱਚ ਬਿਠਾ ਲਿਆ। ਫਿਰ ਪੈਸੇ ਪੂਸੇ ਦੇ ਕੇ ਤਾਂ ਗੱਲ ਨਿਬੇੜੀ ਅਤੇ ਉਹ ਤੋਂ ਡਿਵੋਰਸ ਲਿਆ ਕੁੜੀ ਤੋਂ। ਸਿਰਫ ਗੱਲ ਕੀ ਸੀ, ਉਹਨੂੰ ਤੰਗੀ ਕਿਸੇ ਗੱਲ ਦੀ ਨਹੀਂ ਸੀ, ਸਿਰਫ ਉਹਨੂੰ ਆਦਤ ਸੀ ਚੋਰੀ ਦੀ। ਉਹ ਚੋਰੀ ਕੀਤੇ ਬਿਨਾਂ ਰਹਿ ਨਹੀਂ ਸੀ ਸਕਦੀ। ਮਤਲਬ ਇਹਨੂੰ ਕਹਿੰਦੇ ਆ ਬਈ ਆਦਤਾਂ ਜਾਂ ਜਾਣੀ ਕਿ ਖਾਨਦਾਨੀ ਆ, ਖਾਨਦਾਨੀ ਇਸ ਕਰਕੇ ਦੇਖੀਆਂ ਜਾਂਦੀਆਂ ਸੀ ਅੱਗੇ। ਅਤੇ ਹੁਣ ਆਪਣੇ ਬੰਦੇ ਕਈ ਵਾਰੀ ਇਕੱਲੀ ਚੀਜ਼ ਮੰਨ ਲਾ ਦੇਖ ਲਿਆ ਵੀ ਸੋਹਣੀ ਆ, ਦੇਖਣ ਨੂੰ ਸ਼ਕਲ ਕੁੜੀ ਸੋਹਣੀ ਸੀਗੀ, ਹੈ ਨਾ, ਅਤੇ ਉਹਨੇ ਹੋਰ ਕੋਈ ਦੂਜੀ ਗੱਲ ਹੀ ਨਹੀਂ ਕੀਤੀ ਵੀ ਠੀਕ ਆ, ਹੈ ਨਾ। ਅਤੇ ਇਸ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਬਈ ਕਦੇ ਵੀ ਕੋਈ ਯਾਰੀ ਦੋਸਤੀ ਲਾਉਣੀ ਆ, ਕੋਈ ਰਿਸ਼ਤਾ ਕਰਨਾ ਆ, ਖਾਨਦਾਨੀ ਦੇਖ ਕੇ ਕਰੋ, ਆਪਣੇ ਬਰਾਬਰ ਦੇ ਖਾਨਦਾਨ ਨਾਲ ਕਰੋ। ਜਿਹੜੀ ਬਲੱਡ ਲਾਈਨ ਜਿੱਦਾਂ ਦੀ ਹੈਗੀ ਆ, ਉਹ ਉੱਦਾਂ ਦੀ ਰਹਿਣੀ ਆ। ਜੇ ਚੰਗੀ ਆ ਤਾਂ ਚੰਗੀ ਰਹੂਗੀ। ਜੇ ਜਿੱਦਾਂ ਚੋਰੀ ਦੀ ਆਦਤ ਸੀ, ਉਹ ਸਾਰੇ ਟੱਬਰ ਨੂੰ ਹੀ ਆਦਤ ਸੀ ਚੋਰੀ ਦੀ। ਉਹ ਕਸੂਰ ਉਹਦਾ ਵੀ ਨਹੀਂ ਸੀਗਾ ਕੁੜੀ ਦਾ। ਬਾਕੀ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।